ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਸਾਡੇ ਬਲੌਗ ਦੇ ਵਿੱਚ। ਚੈਨਲ ਸਾਡਾ ਗਿੱਲ ਬਾਈ ਹੋਣੀ ਆ, ਠੀਕ ਹੈ। ਇਹਦੇ ਵਿੱਚ ਅਸੀਂ ਪਿਛਲੀ ਵਾਰ ਦੋ ਵੀਡੀਓ ਬਣਾਈਆਂ ਸੀ, ਉਹਦੇ ਵਿੱਚ ਤੁਹਾਨੂੰ ਨੁਕਤਾ ਦੱਸਿਆ ਸੀਗਾ, ਠੀਕ ਹੈ। ਤੇ ਅੱਜ ਤੁਹਾਨੂੰ ਪਸ਼ੂਆਂ ਬਾਰੇ ਹੀ ਦੱਸਣਾ ਹੈਗਾ ਨੁਕਤਾ ਜਿਹੜਾ ਵੀ ਪਸ਼ੂਆਂ ਦੀ ਜਿਹੜੀ ਭਾਰ ਪੈਣ ਦੀ ਸ਼ਿਕਾਇਤ ਹੁੰਦੀ ਉਹਦੇ ਵਾਸਤੇ। ਮੈਂ ਵੀ ਗਾਉਂ ਨੈੱਟ ਤੋਂ ਦੇਖਿਆ ਸੀਗਾ ਤੇ ਉਹ ਨੁਕਤਾ ਹੈਗਾ ਵੀ ਦੇਸੀ ਦਵਾਈਆਂ ਹੀ ਆਪਾਂ ਉਹਦੇ 'ਚ ਦੇਣੀਆਂ ਹੁੰਦੀਆਂ, ਠੀਕ ਹੈ। ਤੇ ਉਹ ਸਾਰੀਆਂ ਜੋ ਜੋ ਦਵਾਈਆਂ ਆਪਾਂ ਤੁਹਾਨੂੰ ਦੱਸਾਂਗੇ, ਉਹ ਸਾਰੀਆਂ ਪੰਸਾਰੀ ਵਾਲੇ ਦੀ ਮਿਲ ਜਾਣਗੀਆਂ, ਠੀਕ ਹੈ। ਤੇ ਮੈਂ ਜਿਹੜੀਆਂ ਵੀਡੀਓ ਦੇ ਵਿੱਚ ਦੱਸਦੀ ਹੁੰਦੀ ਹਾਂ, ਅਸੀਂ ਆਪ ਵੀ ਪਸ਼ੂਆਂ ਤੇ ਉਹਨਾਂ ਨੂੰ ਵਰਤਦੇ ਹਾਂ ਤੇ ਉਹਨਾਂ ਦਾ ਕਾਫੀ ਬੈਨੀਫਿਟ ਹੁੰਦਾ ਹੈ। ਤੇ ਤੁਸੀਂ ਹੁਣ ਇਹਦੇ ਵਿੱਚ ਕੀ ਕਰਨਾ, ਦੇਸੀ ਦਵਾਈ ਜਿਹੜੀ ਹੈਗੀ ਆ ਉਹਦੇ ਵਿੱਚ ਭਾਰ ਪੈਣ ਤੋਂ, ਜਿਹੜੇ ਪਸ਼ੂਆਂ ਦੇ ਭਾਰ ਪੈਂਦਾ ਉਹਨਾਂ ਨੂੰ ਦੇ ਸਕਦੇ ਆ, ਉਹਦਾ ਕੋਈ ਚੱਕਰ ਨਹੀਂ ਹੁੰਦਾ। ਮੱਝ ਸੂਈ ਹੋਵੇ ਜਾਂ ਮੱਝ ਸੂਣ ਵਾਲੀ ਹੋਵੇ, ਉਹਦਾ ਕੋਈ ਚੱਕਰ ਨਹੀਂ ਹੁੰਦਾ ਗਾ ਇਹਦੇ ਵਿੱਚ। ਤੇ ਦਵਾਈ ਦੋਨਾਂ ਪਸ਼ੂਆਂ ਨੂੰ ਦੇ ਸਕਦੇ ਆ। ਪਹਿਲਾ ਹੈਗਾ ਸੱਤਿਆਨਾਸੀ। ਸੱਤਿਆਨਾਸੀ ਜਿਵੇਂ ਸਰ੍ਹੋਂ ਹੁੰਦੀ ਆ ਉਸ ਟਾਈਪ ਦੀ ਹੁੰਦੀ ਹੈ, ਥੋੜ੍ਹੀ ਜਿਹੀ ਪੋਲੀ ਹੁੰਦੀ ਹੈ, ਕੁੱਟਣ 'ਚ ਵੀ ਆਸਾਨ ਹੁੰਦੀ ਹੈ। ਸੱਤਿਆਨਾਸੀ ਤੁਸੀਂ ਲੈ ਆਉਣੀ ਆ ਅੱਧਾ ਕਿਲੋ, ਠੀਕ ਹੈ। ਅੱਧਾ ਕਿਲੋ ਲਿਆ ਕੇ ਤੇ ਉਹਨੂੰ ਚੰਗੀ ਤਰ੍ਹਾਂ ਕੁੰਡੇ 'ਚ ਪਾ ਕੇ ਕੁੱਟ ਲੈਣਾ। ਤੇ ਕੁੰਡੇ 'ਚ ਪਾ ਕੇ ਕੁੱਟਣ ਤੋਂ ਬਾਅਦ ਉਹਦੀਆਂ ਤੁਸੀਂ ਚਾਰ ਖੁਰਾਕਾਂ ਬਣਾ ਲੈਣੀਆਂ ਅੱਧਾ ਕਿਲੋ ਦੀਆਂ, ਠੀਕ ਹੈ। ਤੇ 4 ਦਿਨ ਲਗਾਤਾਰ ਤੁਸੀਂ ਉਹਨੂੰ ਪਸ਼ੂ ਨੂੰ ਦੇਣੀ। ਪਹਿਲੀ ਖੁਰਾਕ, ਇਹਦੇ ਵਿੱਚ ਅਸੀਂ ਦੋ ਦਵਾਈਆਂ ਦੱਸਾਂਗੇ, ਠੀਕ ਹੈ। ਪਹਿਲਾਂ ਮਤਲਬ ਕਿ ਜਿਹੜੀ ਜ਼ਿਆਦਾ ਸਖਤ ਹੋਵੇ ਉਹ ਦੱਸੀ ਹੈ ਸੱਤਿਆਨਾਸੀ ਤੁਹਾਨੂੰ। ਤੇ ਇਹ ਤੁਸੀਂ ਚਾਰ ਖੁਰਾਕਾਂ ਬਣਾ ਕੇ ਪਸ਼ੂ ਨੂੰ ਦੇਣੀ ਹੈ। ਜੇ ਇਹਦੇ ਵਿੱਚ ਵੀ ਤੁਹਾਨੂੰ ਲੱਗੇ ਕਿ ਨਹੀਂ ਕੋਈ ਫਰਕ ਪਿਆ, ਫਿਰ ਤੁਸੀਂ ਦੂਜੀ ਦਵਾਈ ਵਰਤਣੀ ਹੈ। ਤੇ ਜੇ ਇਹਦੇ ਨਾਲ ਹੀ ਫਰਕ ਪੈ ਜਾਂਦਾ, ਠੀਕ ਹੋ ਜਾਂਦਾ ਪਸ਼ੂ, ਫਿਰ ਸਿਰਫ ਇਹੀ ਵਰਤਣੀ ਹੈ, ਠੀਕ ਹੈ। ਤੇ ਹੁਣ ਅਸੀਂ ਤੁਹਾਨੂੰ ਦੂਜੀ ਜਿਹੜੀ ਹੈਗੀ ਆ ਉਹ ਦਵਾਈ ਦੱਸਣ ਲੱਗੇ ਹਾਂ, ਉਹ ਵੀ ਤੁਸੀਂ ਦੋਨਾਂ ਪਸ਼ੂਆਂ ਤੇ ਹੀ ਵਰਤ ਸਕਦੇ ਆ, ਠੀਕ ਹੈ। ਤੇ ਉਹ ਵੀ ਤੁਹਾਨੂੰ ਪੰਸਾਰੀ ਵਾਲਿਆਂ ਦੀ ਮਿਲ ਜਾਣੀ ਹੈ, ਸੱਤਿਆਨਾਸੀ ਵੀ ਤੇ ਉਹ ਦੂਜੀ ਦਵਾਈ ਜਿਹੜੀ ਦੱਸਣੀ ਹੈ ਉਹਦੇ ਵਿੱਚ, ਉਹਦੇ ਸਿਰਫ ਇਕੱਲੀ ਸੱਤਿਆਨਾਸੀ ਆ, ਉਹਦੇ ਵਿੱਚ ਜਿਹੜੀ ਆਪਣੀ ਦਵਾਈ ਹੈਗੀ ਆ ਨਾ, ਚਾਰ ਹੈ। ਪਹਿਲਾਂ ਤੁਸੀਂ 200 ਗ੍ਰਾਮ ਲੈਣੀ ਹੈਗੀ ਹੈ ਸਮੁੰਦਰ ਸੋਖ, 200 ਗ੍ਰਾਮ ਸਮੁੰਦਰ ਸੋਖ ਲੈਣੀ ਹੈ, 200 ਗ੍ਰਾਮ ਹੀ ਬੀਜ ਬੰਦ ਲੈਣਾ, ਠੀਕ ਹੈ। ਜੌਂ ਖਾਰ 100 ਗ੍ਰਾਮ ਲੈਣੀ ਹੈ, ਕਲਮੀ ਸ਼ੋਰਾ ਜਿਹੜਾ ਹੁੰਦਾ ਉਹ ਵੀ ਤੁਸੀਂ 100 ਗ੍ਰਾਮ ਲੈਣਾ, ਠੀਕ ਹੈ। ਮੈਂ ਦੁਬਾਰਾ ਫੇਰ ਰਿਪੀਟ ਕਰ ਦਿਆਂ, ਸਮੁੰਦਰ ਸੋਖ ਜਿਹੜੀ ਹੁੰਦੀ ਆ ਉਹ 200 ਗ੍ਰਾਮ ਲੈਣੀ ਹੈ, ਬੀਜ ਬੰਦ ਹੁੰਦਾ ਉਹ ਵੀ ਤੁਸੀਂ 200 ਗ੍ਰਾਮ ਲੈਣਾ, ਕਲਮੀ ਸ਼ੋਰਾ 100 ਗ੍ਰਾਮ ਲੈਣਾ ਹੈ, ਜੌਂ ਖਾਰ 100 ਗ੍ਰਾਮ ਲੈਣੀ ਹੈ, ਠੀਕ ਹੈ। ਇਹ ਚਾਰ ਦਵਾਈਆਂ ਹੋਣਗੀਆਂ, ਇਹਨਾਂ ਨੂੰ ਪੰਸਾਰੀ ਤੋਂ ਲਿਆਉਣਾ ਤੇ ਚਾਰਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਇਹਦੀਆਂ ਛੇ ਖੁਰਾਕਾਂ ਬਣਾ ਲੈਣੀਆਂ। ਕੁੱਟਣਾ, ਕੁੱਟਣ ਤੋਂ ਬਾਅਦ ਛੇ ਖੁਰਾਕਾਂ ਬਣਾਉਣੀਆਂ ਤੇ ਇਹ ਤੁਸੀਂ ਛੇ ਖੁਰਾਕਾਂ ਬਣਾ ਕੇ 100-100 ਗ੍ਰਾਮ ਦੀ ਖੁਰਾਕ ਬਣ ਜਾਣੀ ਹੈ, ਠੀਕ ਹੈ। ਤੇ ਇਹ ਤੁਸੀਂ ਪਸ਼ੂਆਂ ਨੂੰ ਦੇ ਸਕਦੇ ਆ। ਪੂਰਾ ਟੋਟਲ ਸਮਾਨ 600 ਗ੍ਰਾਮ ਦਾ ਹੋ ਗਿਆ ਤੇ 100-100 ਗ੍ਰਾਮ ਬਣ ਜਾਣੀ ਹੈ, ਠੀਕ ਹੈ। ਤੇ ਇਹਦੀਆਂ ਛੇ ਖੁਰਾਕਾਂ ਦੇ ਵਿੱਚ ਲਗਾਤਾਰ 6 ਦਿਨ ਇਹ ਵਾਲੀ ਖੁਰਾਕ ਪਸ਼ੂਆਂ ਨੂੰ ਤੁਸੀਂ ਦੇਣੀ ਆ ਤੇ ਪਸ਼ੂਆਂ ਨੂੰ ਤੁਹਾਡੇ ਜਿਹੜੀ ਭਾਰ ਦੀ ਸ਼ਿਕਾਇਤ ਆ, ਉਹ ਠੀਕ ਹੋ ਜਾਊਗੀ, ਠੀਕ ਹੈ। ਤੇ ਹੋਰ ਜੇ ਤੁਹਾਡੇ ਕੋਲੇ ਕੋਈ ਨੁਕਤਾ ਹੁੰਦਾ ਹੈ ਤੇ ਸਾਡੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਸਾਡੀ ਵੀਡੀਓ ਕਿਵੇਂ ਲੱਗਦੀ ਹੈ, ਉਹ ਵੀ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਧੰਨਵਾਦ।
ਮੋਰੇ ਹਾਥ ਮੈਂ ਹੋਤ ਸਹਾਇ, ਕੁਛ ਤੁਮਰੇ ਹਾਥ ਮੈਂ ਨਹੀਂ ਹੋਤ ਸਹਾਇ।
ਮੈਨੂੰ ਲੱਗਦਾ ਇਹ ਤੋਂ ਫਰਸ਼ ਤੋਂ ਦੂਰ ਨੂੰ ਕਰ ਦੂ। ਫਰਸ਼ ਪੱਟੂਗੀ ਇਹ ਵੀ, ਸਾਰੀ ਪੱਟ ਦੇਗੀ।